ਸੋਸ਼ਲ ਮੀਡੀਆ ਤੇ ਕੁਝ ਚਰਚਾਵਾਂ ਚੱਲ ਰਹੀਆਂ ਨੇ, ਗੱਲਬਾਤ ਕਰ ਰਹੇ ਹਾਂ ਦੇਵਭੂਮੀ Himachal Pradesh ਦੇ ਵਿੱਚ ਜੋ ਵਰਤਾਰਾ ਹੋਇਆ ਪਿਛਲੇ ਦਿਨੀ, ਜਿਸ ਤਰੀਕੇ ਦੇ ਨਾਲ ਵੀਡੀਓ ਵਾਇਰਲ ਹੋਈਆਂ, ਤਾਂ ਹਿਮਾਚਲ ਦੀਆਂ ਬੱਸਾਂ ਤੇ ਹੁਣ ਭਿੰਡਰਾਂਵਾਲੇ ਦੇ ਪੋਸਟਰ ਲਾਏ ਗਏ ਨੇ। ਸੋਸ਼ਲ ਮੀਡੀਆ ਤੇ ਹੁਸ਼ਿਆਰਪੁਰ ਦੀ ਇੱਕ ਵੀਡੀਓ ਕਾਫੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ। Dal Khalsa ਵੱਲੋਂ ਹਿਮਾਚਲ ਦੀਆਂ ਬੱਸਾਂ ਤੇ ਪੋਸਟਰ ਲਾਏ ਗਏ ਨੇ। ਹਿਮਾਚਲ ਪੁਲਿਸ ਤੇ ਲੋਕਾਂ ਦੀ ਕਾਰਵਾਈ ਦਾ ਰੋਸ ਪ੍ਰਗਟਾਇਆ ਗਿਆ। ਹਿਮਾਚਲ ਦੇ ਵਿੱਚ ਮੋਟਰਸਾਈਕਲਾਂ ਤੋਂ ਭਿੰਡਰਾਂਵਾਲੇ ਦੀ ਤਸਵੀਰ ਉਤਾਰੀ ਗਈ ਸੀ। ਹਾਲਾਂਕਿ ਸੋਸ਼ਲ ਮੀਡੀਆ ਤੇ ਹੋਰ ਵੀ ਕਈ ਜਿਹੜੀਆਂ ਵੀਡੀਓ ਨੇ ਵਾਇਰਲ ਹੋ ਰਹੀਆਂ ਨੇ, ਜਿਸ ਦੇ ਵਿੱਚ ਕਹਿ ਲਈਏ ਕਿ ਜਿਹੜੇ ਨੇ ਝੰਡੇ ਲਗਾਏ ਗਏ ਨੇ, ਉਹ ਝੰਡਿਆਂ ਨੂੰ ਉਤਾਰਿਆ ਜਾ ਰਿਹਾ ਹੈ। ਤਾਂ ਭਾਵੇਂ ਕਿ ਕੁਝ ਜਿਹੜੇ ਸਥਾਨਕ ਲੋਕ ਨੇ ਉਹਨਾਂ ਨੇ ਤਰਕ ਦਿੱਤਾ ਆਪਣਾ ਕਿ ਅਸੀਂ ਨਿਸ਼ਾਨ ਸਾਹਿਬ ਵਾਲੇ ਜਿਹੜੇ ਝੰਡੇ ਨੇ ਉਹ ਨਹੀਂ ਉਤਾਰੇ, ਲੇਕਿਨ ਕਾਫੀ ਥਾਵਾਂ ਤੇ ਸਿੱਖ ਰਾਜ ਦੇ ਜਿਹੜੇ ਝੰਡੇ ਨੇ ਉਹ ਵੀ ਉਤਾਰੇ ਗਏ ਨੇ। ਜਦੋਂ ਮਨੀਕਰਨ ਸਾਹਿਬ ਤੋਂ ਵਾਪਸ ਪੰਜਾਬ ਵੱਲ ਜਿਹੜੀ ਹੈ ਰੁਖ ਕੀਤਾ ਜਾ ਰਿਹਾ ਸੀ, ਉਸ ਮੌਕੇ ਤੇ ਇੱਕ ਗੱਡੀ ਦੇ ਵਿੱਚ ਇੱਕ ਔਰਤ ਦੁਆਰਾ ਇੱਕ ਵੀਡੀਓ ਬਣਾਈ ਗਈ ਜੋ ਕਿ ਸੋਸ਼ਲ ਮੀਡੀਆ ਤੇ ਕਾਫੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ। ਸੋ ਹੋਰ ਵਧੇਰੇ ਅਪਡੇਟ ਲੈ ਲੈਂਦੇ ਹਾਂ, ਸਹਿਯੋਗੀ ਰਮਨ ਖੋਸਲਾ ਹੁਸ਼ਿਆਰਪੁਰ ਤੋਂ ਫੋਨ ਲਾਈਨ ਤੇ ਜੁੜੇ ਨੇ। ਰਮਨ, ਕੀ ਕੋਈ ਜਾਣਕਾਰੀ ਹੈ ਜਿਹੜਾ Himachal Pradesh ਦੇ ਵਿੱਚ ਜਿਸ ਤਰੀਕੇ ਦੇ ਨਾਲ ਜੋ ਮੌਜੂਦਾ ਜੋ ਗੱਲਬਾਤ ਚੱਲ ਰਹੀ ਹੈ ਭਿੰਡਰਾਂਵਾਲੇ ਦੇ ਪੋਸਟਰ ਨੂੰ ਲੈ ਕੇ, ਤਾਂ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਹੁਸ਼ਿਆਰਪੁਰ ਦੀ, ਜਿਸ ਦੇ ਵਿੱਚ ਬੱਸਾਂ ਦੇ ਉੱਪਰ ਭਿੰਡਰਾਂਵਾਲੇ ਦੇ ਪੋਸਟਰ ਲਾਏ ਜਾ ਰਹੇ ਨੇ ਹਿਮਾਚਲ ਦੀਆਂ ਬੱਸਾਂ ਦੇ ਉੱਪਰ, ਕੀ ਕੋਈ ਜਾਣਕਾਰੀ ਹੈ?
ਬਿਲਕੁਲ, ਗੱਲ ਕੀਤੀ ਜਾਵੇ ਤੇ Dal Khalsa ਵੱਲੋਂ ਜਿਹੜੇ ਨੇ ਕੁਝ ਪੋਸਟਰ ਨੇ, ਜਿਹੜੀਆਂ ਹਿਮਾਚਲ ਦੀਆਂ ਬੱਸਾਂ ਨੇ ਉਹਨਾਂ ਦੇ ਉੱਤੇ ਜਿਹੜਾ ਨੇ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਨੇ ਉਹਨਾਂ ਦੇ ਪੋਸਟਰ ਲਗਾਏ ਗਏ ਨੇ। ਉਹਨਾਂ ਦਾ ਕਹਿਣਾ ਹੈ ਕਿ ਜੇਕਰ ਪੰਜਾਬ ਦੇ ਵਿੱਚ ਇਹ ਬੱਸਾਂ ਐਂਟਰ ਕਰਨੀਆਂ ਨੇ ਤੇ ਇਹਨਾਂ ਦੇ ਉੱਤੇ ਸਰਦਾਰ ਜਰਨੈਲ ਸਿੰਘ ਭਿੰਡਰਾਂਵਾਲੇ ਜੋ ਸੰਤ ਨੇ ਉਹਨਾਂ ਦੇ ਜਿਹੜੇ ਪੋਸਟਰ ਲੱਗੇ ਹੋਣੇ ਚਾਹੀਦੇ, ਕਿਉਂਕਿ ਉਹ ਕਿਸੇ ਵੀ ਵਾਦ ਵਿਵਾਦ ਵਿੱਚ ਨਹੀਂ। ਕੁਝ ਲੋਕ ਸ਼ਰਾਰਤੀ ਤੱਤਵ ਜਿਹੜੇ ਨੇ ਇਹ ਬਦਨਾਮ ਕਰਨ ਦੀ ਕੋਸ਼ਿਸ਼ ਸਿੱਖ ਸਮਾਜ ਨੂੰ ਕਰ ਰਹੇ ਨੇ, ਜਿਸ ਤਰ੍ਹਾਂ ਦਸਤਾਰ ਨੂੰ ਲੈ ਕੇ, ਗੋਲ ਦਸਤਾਰ ਨੂੰ ਲੈ ਕੇ ਜਾਂ ਕੋਈ ਹੋਰ ਨਿਸ਼ਾਨ ਸਾਹਿਬ ਨੂੰ ਲੈ ਕੇ ਕੁਝ ਆਪੱਤੀਜਨਕ ਜਿਹੜੀਆਂ ਗੱਲਾਂ ਸਾਹਮਣੇ ਆਈਆਂ ਨੇ ਜੋ ਸਰਾਸਰ ਗਲਤ ਨੇ, ਜਿਸ ਨੂੰ ਲੈ ਕੇ Dal Khalsa ਦੇ ਵਿੱਚ ਕਾਫੀ ਰੋਸ ਨੇ, ਜਿਸ ਦੇ ਰੋਸ ਦੇ ਚੱਲਦੇ ਹੀ ਜਿਹੜਾ ਹੈ Dal Khalsa ਵੱਲੋਂ ਨੌਜਵਾਨਾਂ ਵੱਲੋਂ ਜਿਹੜਾ ਹੈ ਇਹ ਕਦਮ ਚੁੱਕਿਆ ਗਿਆ ਹੈ।
ਪਰ ਜਿਸ ਤਰੀਕੇ ਦੇ ਨਾਲ ਰਮਨ ਇਹ ਪੂਰਾ ਜਿਹੜਾ ਇਹ ਮਾਮਲਾ ਹੁਣ ਵਾਧਾ ਹੋਇਆ ਨਜ਼ਰ ਆ ਰਿਹਾ ਸੋਸ਼ਲ ਮੀਡੀਆ ਤੇ, ਇਸ ਕਦਰ ਜਿਹੜੀਆਂ ਨੇ ਵੀਡੀਓ ਸਾਂਝੀ ਕੀਤੀ ਜਾ ਰਹੀ ਨੇ, ਇਸ ਦੇ ਨਾਲ ਲੱਗਦਾ ਨਹੀਂ ਕਿ ਦੋਨਾਂ ਸੂਬਿਆਂ ਦੇ ਲੋਕਾਂ ਦੇ ਵਿੱਚ ਕਿਤੇ ਨਾ ਕਿਤੇ ਕੁੜੱਤਣ ਪੈਦਾ ਹੋ ਸਕਦੀ ਹੈ, ਜਿਸ ਤਰੀਕੇ ਦੇ ਨਾਲ ਜਿਹੜਾ Himachal Pradesh ਦੇ ਵਿੱਚ ਅਜਿਹਾ ਜਿਹੜਾ ਵਰਤਾਰਾ ਕੀਤਾ ਜਾ ਰਿਹਾ, ਜਾਂ ਉਸ ਤੋਂ ਬਾਅਦ ਹੁਣ ਪੰਜਾਬ ਦੇ ਵਿੱਚ ਕੀਤਾ ਗਿਆ, ਜਾਂ ਫਿਰ ਉਹਨਾਂ ਨੇ ਕਹਿ ਲਿਆ ਕਿ ਪੋਸਟਰ ਲਗਾਏ ਨੇ ਹਿਮਾਚਲ ਦੀਆਂ ਬੱਸਾਂ ਤੇ?
ਬਿਲਕੁਲ ਗੱਲ ਵਾਜਬ ਹੈ ਕਿ ਕਿਤੇ ਨਾ ਕਿਤੇ ਕੁੜੱਤਣ ਵੱਧ ਸਕਦੀ ਹੈ, ਲੇਕਿਨ ਲੋਕ ਸਮਝਦਾਰ ਨੇ, ਕਿਉਂਕਿ ਜ਼ਿਆਦਾਤਰ ਬਹੁਤ ਸਾਰੇ ਹਿਮਾਚਲ ਦੇ ਲੋਕ ਜਿਹੜੇ ਪੰਜਾਬ ਦੇ ਵਿੱਚ ਜੌਬ ਕਰਦੇ ਨੇ, ਕੰਮ ਕਰਦੇ ਨੇ, ਕਾਰੋਬਾਰ ਕਰਦੇ ਨੇ। ਅਜਿਹੇ ਹਾਲਾਤਾਂ ਦੇ ਵਿੱਚ ਉਹ ਲੋਕਾਂ ਦੇ ਮਨ ਦੇ ਵਿੱਚ ਅਜਿਹੀ ਗੱਲ ਨਹੀਂ ਹੈ, ਕਿਉਂਕਿ ਬਹੁਤ ਸਾਰੇ ਲੋਕਾਂ ਦਾ ਭਾਈਚਾਰਕ ਆਪਸੀ ਸਾਂਝ ਜਿਹੜੀ ਹੈ ਸਿੱਖ ਸਮਾਜ ਦੇ ਨਾਲ ਨੇ ਤੇ ਸਿੱਖ ਸਮਾਜ ਦੀ ਜਿਹੜੀ ਭਾਈਚਾਰਕ ਸਾਂਝ ਨੇ ਹਿੰਦੂ ਸਮਾਜ ਦੇ ਨਾਲ ਨੇ, ਹਿਮਾਚਲ ਦੇ ਲੋਕਾਂ ਦੇ ਨਾਲ ਨੇ। ਇਸ ਕਰਕੇ ਅਜਿਹੀਆਂ ਗੱਲਾਂ ਕੁਝ ਸ਼ਰਾਰਤੀ ਤੱਤਵਾਂ ਵੱਲੋਂ ਜੋ ਕੀਤੀਆਂ ਜਾ ਰਹੀਆਂ ਨੇ, ਉਸ ਦਾ ਜਵਾਬ ਜਿਹੜਾ ਹੈ Dal Khalsa ਵੱਲੋਂ ਦੇਣ ਦੀ ਕੋਸ਼ਿਸ਼ ਕੀਤੀ ਗਈ ਹੈ ਕਿ ਸਿੱਖ ਸਮਾਜ ਕਦੀ ਵੀ ਕਿਸੇ ਦਾ ਬੁਰਾ ਜਾਂ ਕਿਸੇ ਦਾ ਗਲਤ ਨਹੀਂ ਕਰਦਾ, ਲੇਕਿਨ ਜੋ ਆਪਣੇ ਸੰਤਾਂ ਦੀਆਂ ਜਾਂ ਆਪਣੇ ਗੁਰੂਆਂ ਪੀਰਾਂ ਦੇ ਜਿਹੜੇ ਦਿੱਤੇ ਹੋਏ ਨਿਸ਼ਾਨ ਨੇ, ਉਹਨਾਂ ਨੂੰ ਜਿਹੜਾ ਹੈ ਨਿਸ਼ਾਨ ਸਾਹਿਬ ਦੇ ਰੂਪ ਦੇ ਵਿੱਚ ਆਪਣੇ ਸਿੰਬਲ ਦੇ ਰੂਪ ਦੇ ਵਿੱਚ ਪ੍ਰਗਟਾ ਸਕਦਾ ਹੈ, ਜਿਸ ਨੂੰ ਜਿਹੜਾ ਹੈ ਡਿਨਾਈ ਨਹੀਂ ਕੀਤਾ ਜਾ ਸਕਦਾ, ਰੋਕਿਆ ਨਹੀਂ ਜਾ ਸਕਦਾ। ਅਜਿਹੀਆਂ ਹਾਲਾਤਾਂ ਦੇ ਵਿੱਚ ਜੋ ਸ਼ਰਾਰਤੀ ਤੱਤਵ ਨੇ ਉਹ ਗਲਤ ਕਰਦੇ ਨੇ, ਉਹਨਾਂ ਨੂੰ ਗਲਤੀ ਦਾ ਜਵਾਬ ਦੇਣ ਵਾਸਤੇ ਜਿਹੜਾ ਹੈ ਅੱਜ ਜਿਹੜਾ ਹੈ Dal Khalsa ਵੱਲੋਂ ਅਜਿਹਾ ਕਦਮ ਚੱਕਿਆ ਗਿਆ, ਜਿਸ ਨੂੰ ਆਪਾਂ ਕਹਿ ਸਕਦੇ ਨੇ ਕਿ ਜਵਾਬ ਦੇ ਤੌਰ ਤੇ ਆ ਕਿ ਜੇਕਰ ਪੰਜਾਬ ਦੇ ਵਿੱਚ ਵੀ ਜੇ ਹਿਮਾਚਲ ਦੀਆਂ ਬੱਸਾਂ ਐਂਟਰ ਕਰਨਗੀਆਂ ਤੇ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਨੇ ਉਹਨਾਂ ਦੀਆਂ ਪੋਸਟਰ ਲੱਗੀਆਂ ਹੋਈਆਂ ਬੱਸਾਂ ਹੀ ਐਂਟਰ ਕਰਨਗੀਆਂ, ਜਿਸ ਦੇ ਚੱਲਦੇ ਇੱਕ ਰੋਸ ਦੇ ਵਜੋਂ ਜਿਹੜੇ ਇਹ ਪੋਸਟਰ ਜਿਹੜੀਆਂ ਬੱਸਾਂ ਦੇ ਉੱਤੇ ਚਿਪਕਾਏ ਗਏ।
ਰਮਨ, ਖਾਸ ਤੌਰ ਤੇ ਜੇਕਰ ਆਪਾਂ ਦੇਖੀਏ ਤਾਂ ਪੂਰਾ ਇਹ ਮਾਮਲਾ ਬੜਾ ਸੈਂਸਿਟਿਵ ਜਿਹੜਾ ਇਹ ਮਾਮਲਾ ਲੱਗ ਰਿਹਾ ਹੈ, ਤਾਂ ਹੁਣ ਤੱਕ ਇਸ ਪੂਰੇ ਮਾਮਲੇ ਨੂੰ ਲੈ ਕੇ Himachal Pradesh ਤੇ ਜਾਂ ਫਿਰ ਪੰਜਾਬ ਦੇ ਕਿਸੇ ਅਧਿਕਾਰੀ ਦੀ ਜਾਂ ਫਿਰ ਕਿਸੇ ਹੋਰ ਸੀਨੀਅਰ ਸ਼ਖਸੀਅਤ ਦੀ ਕੋਈ ਸਟੇਟਮੈਂਟ ਸਾਹਮਣੇ ਆਈ ਹੈ ਇਸ ਨੂੰ ਲੈ ਕੇ?
ਜੀ ਬਿਲਕੁਲ, ਅਜਿਹੇ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਵਿਅਕਤੀ ਵੱਲੋਂ ਜਾਂ ਕਿਸੇ ਅਧਿਕਾਰੀ ਵੱਲੋਂ ਜਾਂ ਕਿਸੇ ਰਾਜਨੀਤਿਕ ਪਾਰਟੀ ਵੱਲੋਂ ਕੋਈ ਸਪਸ਼ਟੀਕਰਨ ਜਾਂ ਪ੍ਰਤੀਕਿਰਿਆ ਨਹੀਂ ਦਿੱਤੀ ਗਈ, ਲੇਕਿਨ ਇਹ ਜਿਹੜਾ ਸਾਰਾ ਕਦਮ ਹੈ Dal Khalsa ਖੁਦ ਆਪਣੇ ਵਜੂਦ ਦੇ ਚੱਲਦੇ ਆਪਣੀ ਜਿਹੜੀ ਹੈ Dal Khalsa ਵੱਲੋਂ ਜਿਹੜਾ ਇਹ ਕੀਤਾ ਗਿਆ ਹੈ, ਕਦਮ ਚੁੱਕਿਆ ਗਿਆ, ਕਿਉਂਕਿ Dal Khalsa ਦੇ ਮਨ ਦੇ ਵਿੱਚ ਰੋਸ ਹੈ, ਖਾਸ ਕਰਕੇ ਜਦੋਂ ਪਿਛਲੇ ਦਿਨੀ ਕੁਝ ਨੌਜਵਾਨ ਬਾਈਕ ਰਾਹੀਂ ਜਦੋਂ ਹਿਮਾਚਲ ਦੇ ਵਿੱਚ ਗਏ ਤੇ ਉਹ ਗੁਰੂ ਧਾਮਾਂ ਦੇ ਦਰਸ਼ਨ ਕਰਨ ਪਹੁੰਚੇ ਸਨ ਤੇ ਬਹੁਤ ਸਾਰੇ ਪੁਲਿਸ ਕਰਮਚਾਰੀਆਂ ਵੱਲੋਂ ਜਾਂ ਵੱਲੋਂ ਜਿਹੜਾ ਹੈ ਉਹਨਾਂ ਨੂੰ ਰੋਕਿਆ ਗਿਆ, ਨਿਸ਼ਾਨ ਸਾਹਿਬ ਉਤਾਰੇ ਗਏ ਜਾਂ ਉਹਨਾਂ ਦੀਆਂ ਗੋਲ ਦਸਤਾਰਾਂ ਨੂੰ ਦੇਖ ਕੇ ਟਿੱਪਣੀ ਹੋਈ। ਉਸ ਤੋਂ ਬਾਅਦ ਜਿਹੜਾ ਹੈ ਮਨ ਦੇ ਵਿੱਚ ਰੋਸ ਹੈ, ਉਸ ਰੋਸ ਦਾ ਪ੍ਰਗਟਾਵੇ ਦਾ ਜਵਾਬ ਜਿਹੜਾ ਹੈ Dal Khalsa ਵੱਲੋਂ ਦੇਣ ਦੀ ਕੋਸ਼ਿਸ਼ ਕੀਤੀ ਗਈ ਹੈ, ਕਿਉਂਕਿ ਮਨ ਦੇ ਵਿੱਚ ਹੈ ਕਿਉਂਕਿ ਸਿੱਖ ਕੌਮ ਨੂੰ ਹਮੇਸ਼ਾ ਹੀ ਟਾਰਗੇਟ ਕਰਨ ਦੀ ਕਿਸੇ ਨਾ ਕਿਸੇ ਰੂਪ ਦੇ ਵਿੱਚ ਕੋਸ਼ਿਸ਼ ਕੀਤੀ ਜਾਂਦੀ ਹੈ, ਜਿਸ ਦਾ ਜਵਾਬ ਹੈ। ਲੇਕਿਨ ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਸਾਡਾ ਕਿਸੇ ਵੀ ਤਰ੍ਹਾਂ ਦਾ ਕਿਸੇ ਭਾਈਚਾਰਕ ਸਾਂਝ ਨੂੰ ਠੇਸ ਪਹੁੰਚਾਉਣਾ ਨਹੀਂ, ਜੋ ਕੁਝ ਸ਼ਰਾਰਤੀ ਤੱਤਵ ਹੈ ਉਹਨਾਂ ਲੋਕਾਂ ਨੂੰ ਹੀ ਇਸ ਦਾ ਜਵਾਬ ਹੈ।
ਪਰ ਰਮਨ, ਜਿਸ ਤਰੀਕੇ ਦੇ ਨਾਲ ਮੈਂ ਪਹਿਲਾਂ ਵੀ ਜ਼ਿਕਰ ਕੀਤਾ ਹੈ ਕਿ ਜੋ ਇਹ ਮੌਜੂਦਾ ਸਿਸਟਮ ਚੱਲ ਰਿਹਾ ਹੈ ਸੋਸ਼ਲ ਮੀਡੀਆ ਦੇ ਉੱਪਰ, ਲੱਗਦਾ ਨਹੀਂ ਕਿ ਕਿਸੇ ਸੀਨੀਅਰ ਅਧਿਕਾਰੀ ਨੂੰ ਇਸ ਪੂਰੇ ਮਾਮਲੇ ਦੇ ਵਿੱਚ ਇੰਟਰਵੀਨ ਕਰਨਾ ਚਾਹੀਦਾ ਹੈ, ਉਹਨਾਂ ਨੂੰ ਆ ਕੇ ਇਸ ਮਸਲੇ ਨੂੰ ਸੁਲਝਾਉਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ? ਕਿਉਂਕਿ ਜੇਕਰ ਹਿਮਾਚਲ ਦੇ ਵਿੱਚ ਹੋਇਆ ਤਾਂ ਉਸ ਤੋਂ ਬਾਅਦ ਹੁਣ ਅੱਜ ਇਹ ਪੰਜਾਬ ਤੋਂ ਵੀਡੀਓ ਸਾਹਮਣੇ ਆ ਰਹੀ ਹੈ, ਇਸ ਦੇ ਨਾਲ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਦਿੱਕਤ ਪਰੇਸ਼ਾਨੀ ਆ ਸਕਦੀ ਹੈ, ਕਿਉਂਕਿ ਜੇਕਰ ਆਪਾਂ ਦੇਖੀਏ ਤਾਂ ਪੰਜਾਬ ਦੇ ਗੁਰੂ ਸਥਾਨ ਕਈ Himachal Pradesh ਦੇ ਵਿੱਚ ਨੇ, ਹਿਮਾਚਲ ਦੇ ਕਈ ਜਿਹੜੇ ਨੇ ਪੰਜਾਬ ਦੇ ਵਿੱਚ ਵੀ ਆਪਾਂ ਕਹਿ ਲਈਏ, ਤਾਂ ਇਸ ਨੂੰ ਲੈ ਕੇ ਦਿੱਕਤ ਆ ਸਕਦੀ ਹੈ। ਲੱਗ ਰਿਹਾ ਹੈ ਕਿ ਪ੍ਰਸ਼ਾਸਨ ਨੂੰ ਇੰਟਰਵੀਨ ਕਰਨਾ ਚਾਹੀਦਾ ਹੁਣ ਇਸ ਪੂਰੇ ਮਾਮਲੇ ਨੂੰ ਲੈ ਕੇ।
ਬਿਲਕੁਲ, ਖਾਸ ਕਰਕੇ ਪ੍ਰਸ਼ਾਸਨ ਨੂੰ, ਦੋਨੋਂ ਸਰਕਾਰਾਂ ਨੂੰ, ਕਿਉਂਕਿ ਦੋਨਾਂ ਸਰਕਾਰਾਂ ਦਾ ਆਪਸੀ ਮਿਲ ਬੈਠ ਕੇ ਗੱਲ ਕਰਨ ਦਾ ਵਿਸ਼ਾ ਹੈ, ਕਿਉਂਕਿ ਪੁਲਿਸ ਪ੍ਰਸ਼ਾਸਨ ਜਿਹੜਾ ਹੈ ਸਖਤੀ ਨਾਲ ਨਿਯਮ ਉਠਾਉਂਦਾ ਹੈ, ਲੇਕਿਨ ਬਹੁਤ ਸਾਰੇ ਜਿਹੜੇ ਸਾਡੇ ਗੁਰੂ ਧਾਮ ਨੇ ਖਾਸ ਕਰਕੇ ਉਹ ਸਭ ਤੋਂ ਵੱਡਾ ਜਿਹੜਾ ਮਨੀਕਰਨ ਸਾਹਿਬ ਹੈ, ਜਿੱਥੇ ਅਸੀਂ ਦਰਸ਼ਨ ਦੀਦਾਰ ਕਰਨ ਵਾਸਤੇ ਹਮੇਸ਼ਾ ਨਤਮਸਤਕ ਹੋਣ ਵਾਸਤੇ ਵੱਡੀਆਂ ਗਿਣਤੀਆਂ ਦੇ ਵਿੱਚ ਜੱਥੇ ਪਹੁੰਚਦੇ ਨੇ, ਔਰ ਖਾਸ ਕਰਕੇ ਹਿਮਾਚਲ ਨੂੰ ਵੀ ਉਸਦਾ ਬਹੁਤ ਸਾਰਾ ਰੈਵਨਿਊ ਪ੍ਰਾਪਤ ਹੁੰਦਾ ਹੈ। ਖਾਸ ਕਰਕੇ ਪੰਜਾਬੀ ਲੋਕਾਂ ਦੀ ਜਿਹੜੀ ਆਸਥਾ ਦਾ ਕੇਂਦਰ ਹੈ, ਉਹਨਾਂ ਕੇਂਦਰਾਂ ਦੇ ਉੱਤੇ ਜਦੋਂ ਪਹੁੰਚਦੇ ਨੇ ਤੇ ਸਾਡੇ ਸਿੰਬਲ ਨੇ, ਨਿਸ਼ਾਨ ਸਾਹਿਬ ਨੇ, ਦਸਤਾਰ ਹੈ, ਦਸਤਾਰ ਸਾਡਾ ਜਿਹੜੀ ਪਹਿਚਾਣ ਹੈ, ਦਸਤਾਰ ਸਾਡੀ ਜਿਹੜੀ ਇੱਕ ਇੱਜ਼ਤ ਹੈ ਉਸ ਨੂੰ ਜਦੋਂ ਇਸ ਤਰ੍ਹਾਂ ਬੇਅਦਬੀ ਹੁੰਦੀ ਹੈ ਤੇ ਮਨ ਨੂੰ ਠੇਸ ਪਹੁੰਚਦੀ ਹੈ। ਇਸ ਦੇ ਕਰਕੇ ਦੋਨਾਂ ਸਰਕਾਰਾਂ ਨੂੰ ਬੈਠ ਕੇ ਮਿਲ ਜੁਲ ਕੇ ਇਸ ਗੱਲ ਦਾ ਮਸਲਾ ਹੱਲ ਕਰਨ ਦੀ ਜ਼ਰੂਰਤ ਹੈ।
ਅੱਛਾ, ਇੱਕ ਹੋਰ ਵੱਡਾ ਬੜਾ ਬੜਾ ਅਹਿਮ ਸਵਾਲ ਹੈ ਰਮਨ, ਜਿਸ ਤਰੀਕੇ ਦੇ ਨਾਲ ਸਭ ਤੋਂ ਪਹਿਲੀ ਜਿਹੜੀ ਵੀਡੀਓ ਸਾਹਮਣੇ ਆਈ ਸੀ ਉਸ ਦੇ ਵਿੱਚ ਜਿਹੜੇ ਕੁਝ ਲੋਕ ਨੇ, ਸਥਾਨਕ Himachal Pradesh ਦੇ ਕੁਝ ਵਸਨੀਕ ਨੇ, ਉਹ ਜਿਹੜੇ ਨੇ ਉੱਥੋਂ ਦੇ ਜਿਹੜੇ ਪੰਜਾਬੀ ਨੌਜਵਾਨ ਉੱਥੇ ਗਏ ਉਹਨਾਂ ਨਾਲ ਉਲਝਦੇ ਹੋਏ ਨਜ਼ਰ ਆਏ। ਸਭ ਤੋਂ ਪਹਿਲਾ ਸਵਾਲ ਤੇ ਵੱਡਾ ਸਵਾਲ ਇਹੀ ਹੈ ਕਿ ਉਹਨਾਂ ਕੋਲ ਰਾਈਟ ਹੈ ਕਿ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਅਜਿਹਾ ਕੀਤਾ, ਪ੍ਰਸ਼ਾਸਨ ਕਰਦਾ, ਪੁਲਿਸ ਪ੍ਰਸ਼ਾਸਨ ਉਹਨਾਂ ਨੂੰ ਪੁੱਛਦੀ, ਕਾਗਜ਼ ਪੁੱਛਦੀ, ਜਾਂ ਫਿਰ ਜੇਕਰ ਕੋਈ ਹੁੰਦੇ ਅਜਿਹੀ ਗੱਲ ਹੁੰਦੀ ਹੈ ਤਾਂ ਏਜੰਸੀਆਂ ਇਸ ਦੇ ਪੂਰੇ ਮਾਮਲੇ ਨੂੰ ਲੈ ਕੇ ਕੋਈ ਦੇਖਦੀਆਂ, ਲੇਕਿਨ ਸਥਾਨਕ ਲੋਕਾਂ ਨੂੰ ਆਖਿਰ ਇਹ ਕਿਸ ਨੇ ਜਿਹੜਾ ਇਹ ਅਧਿਕਾਰ ਦਿੱਤਾ ਹੈ ਕਿ ਉਹ ਕਿਸੇ ਵੀ ਕਿਸੇ ਸੈਲਾਨੀ ਨੂੰ ਅਜਿਹੇ ਜਿਹੜਾ ਪੁੱਛਗਿੱਛ ਕਰ ਸਕਦੇ ਨੇ ਜਾਂ ਉਸ ਦੇ ਨਾਲ ਅਜਿਹਾ ਵਤੀਰਾ ਕਰ ਸਕਦੇ ਨੇ?
ਬਿਲਕੁਲ ਇਹ ਸਰਾਸਰ ਗਲਤ ਹੈ। ਕਿਸੇ ਵੀ ਵਿਅਕਤੀ ਨੂੰ ਕਿਸੇ ਤਰ੍ਹਾਂ ਦਾ ਕੋਈ ਰਾਈਟ ਨਹੀਂ ਹੈ ਕਿਸੇ ਨੂੰ ਜਾ ਕੇ ਟਾਰਗੇਟ ਕਰੇ, ਕਿਉਂਕਿ ਇਹ ਸਾਰਾ ਕੰਮ ਪੁਲਿਸ ਪ੍ਰਸ਼ਾਸਨ ਦਾ ਹੈ, ਕਾਨੂੰਨ ਦਾ ਹੈ। ਕਾਨੂੰਨ ਨੂੰ ਆਪਣੇ ਹੱਥ ਦੇ ਵਿੱਚ ਲੈਣਾ ਜਿਹੜਾ ਗੈਰ ਕਾਨੂੰਨੀ ਹੈ। ਅਜਿਹੇ ਹਾਲਾਤਾਂ ਦੇ ਵਿੱਚ ਸਭ ਤੋਂ ਪਹਿਲਾਂ ਉਹਨਾਂ ਲੋਕਾਂ ਤੇ ਪਰਚੇ ਹੋਣੇ ਚਾਹੀਦੇ ਜਿਨ੍ਹਾਂ ਨੇ ਇਸ ਦੀ ਸ਼ੁਰੂਆਤ ਕੀਤੀ, ਕਿਉਂਕਿ ਹਰੇਕ ਬੰਦਾ ਹੈ, ਹਰੇਕ ਧਰਮ ਨਾਲ ਜੁੜਿਆ ਹੋਇਆ ਹੈ। ਕਿਸੇ ਵਿਅਕਤੀ ਨੂੰ ਕਿਸੇ ਵੀ ਧਰਮ ਦੀ ਜਿਹੜੀ ਆਸਥਾ ਨੂੰ ਠੇਸ ਪਹੁੰਚਾਉਣ ਦਾ ਅਧਿਕਾਰ ਨਹੀਂ ਹੈ। ਜੇਕਰ ਅਜਿਹੇ ਹਾਲਾਤਾਂ 'ਚ ਉਹਨਾਂ ਦੀ ਵੀਡੀਓ ਸਭ ਤੋਂ ਪਹਿਲਾਂ ਵਾਇਰਲ ਹੋਈ ਸੀ ਤੇ ਸਰਕਾਰ ਨੂੰ ਤੁਰੰਤ ਉਸ ਤੇ ਐਕਸ਼ਨ ਲੈਂਦੇ ਹੋਏ ਉਹਨਾਂ ਵਿਅਕਤੀਆਂ ਦੇ ਖਿਲਾਫ ਕਾਰਵਾਈ ਕਰਨੀ ਚਾਹੀਦੀ ਸੀ, ਲੇਕਿਨ ਪ੍ਰਸ਼ਾਸਨ ਵੱਲੋਂ ਕਿਸੇ ਤਰ੍ਹਾਂ ਦੀ ਕੋਈ ਕਾਰਵਾਈ ਨਹੀਂ ਕੀਤੀ, ਜਿਸ ਦੇ ਬਾਵਜੂਦ ਜਿਹੜਾ ਹੈ ਲੋਕਾਂ ਦੇ ਵਿੱਚ ਖਾਸ ਕਰਕੇ ਪੰਜਾਬ ਦੀ ਜਿਹੜੀ ਲੋਕ ਨੇ ਜੋ ਹਮੇਸ਼ਾ ਅਮਨ ਸ਼ਾਂਤੀ ਦਾ ਪੈਗਾਮ ਲੈ ਕੇ ਚੱਲਦੇ, ਭਾਈਚਾਰਕ ਭਾਈਚਾਰਕ ਦੀ ਸਾਂਝ ਦਾ, ਸਾਂਝੀਵਾਲਤਾ ਦਾ ਸੰਦੇਸ਼ ਹਮੇਸ਼ਾ ਦਿੰਦੇ ਨੇ। ਕਦੀ ਵੀ ਕਿਤੇ ਕੋਈ ਆਫਤ ਆਵੇ ਤਾਂ ਸਭ ਤੋਂ ਪਹਿਲਾਂ ਪੰਜਾਬ ਦੇ ਲੋਕ ਹੀ ਹਮੇਸ਼ਾ ਖੜੇ ਹੁੰਦੇ ਨੇ। ਲੇਕਿਨ ਅਜਿਹੇ ਹਾਲਾਤਾਂ ਦੇ ਵਿੱਚ ਜਦੋਂ ਅਜਿਹੀਆਂ ਵੀਡੀਓ ਜਾਂ ਧਰਮ ਨੂੰ ਠੇਸ ਪਹੁੰਚਾਉਣ ਵਾਲੀਆਂ ਗੱਲਾਂ ਹੁੰਦੀਆਂ ਨੇ ਤੇ ਉਸ ਦੇ ਨਾਲ ਜਿਹੜਾ ਹੈ ਸਿੱਖ ਕੌਮ ਜਿਹੜੀ ਹੈ ਉਹ ਕਿਤੇ ਨਾ ਕਿਤੇ ਆਪਣੇ ਆਪ ਨੂੰ ਆਹਤ ਮਹਿਸੂਸ ਕਰਦੀ ਹੈ, ਤੇ ਉਸ ਦਾ ਜਵਾਬ ਜਿਹੜਾ ਹੈ ਖਾਸ ਕਰਕੇ ਸਿੱਖ ਨੌਜਵਾਨਾਂ ਵੱਲੋਂ, ਖਾਸ ਕਰਕੇ Dal Khalsa ਵੱਲੋਂ ਜਿਹੜਾ ਦਿੱਤਾ ਗਿਆ ਹੈ, ਉਹ ਜਵਾਬ ਹੀ ਹੈ ਕਿ ਸਰਕਾਰ ਜਾਂ ਤਾਂ ਉਹਨਾਂ ਲੋਕਾਂ ਦੇ ਉੱਤੇ ਐਕਸ਼ਨ ਲਏ ਜਿਨ੍ਹਾਂ ਨੇ ਇਸ ਦੀ ਸ਼ੁਰੂਆਤ ਕੀਤੀ, ਔਰ ਕਿਉਂਕਿ ਲੋਕ ਜਿਹੜਾ ਨੇ ਆਪਣੀ ਆਸਥਾ ਜਾਂਦੇ ਰਹਿਣੇ ਆ ਹਿਮਾਚਲ ਦੇ ਵਿੱਚ ਦਰਸ਼ਨ ਦੀਦਾਰ ਵਾਸਤੇ, ਲੇਕਿਨ ਅਜਿਹੇ ਹਾਲਾਤਾਂ ਦੇ ਵਿੱਚ ਜੇਕਰ ਅਜਿਹੇ ਹੀ ਹੁੰਦਾ ਰਿਹਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਸਾਰੇ ਲੋਕ ਨੇ ਇਸ ਦਾ ਵਿਰੋਧ ਕਰਨ ਵਾਸਤੇ ਸੜਕਾਂ ਤੇ ਵੀ ਉਤਰ ਸਕਦੇ ਨੇ, ਕਿਉਂਕਿ ਲੋਕਾਂ ਦੀ ਆਸਥਾ ਨੂੰ ਠੇਸ ਪਹੁੰਚਾਉਣ ਦਾ ਕੰਮ ਜਿਹੜਾ ਹੈ ਹਿਮਾਚਲ ਵਿੱਚ ਕੀਤਾ ਗਿਆ।
ਬਿਲਕੁਲ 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 ਕਿਉਂਕਿ ਕਿਤੇ ਨਾ ਕਿਤੇ ਰਮਨ ਜੋ ਇਹ ਸਾਰਾ ਸਿਸਟਮ ਚੱਲ ਰਿਹਾ ਹੈ ਸੋਸ਼ਲ ਮੀਡੀਆ ਦੇ ਉੱਪਰ, ਇਸ ਦੇ ਨਾਲ ਨੌਜਵਾਨਾਂ ਨੂੰ ਨੁਕਸਾਨ ਜ਼ਰੂਰ ਹੋ ਸਕਦਾ ਹੈ, ਜਾਂ ਫਿਰ ਕਹਿ ਲਈਏ ਕਿ Dal Khalsa ਦੇ ਨਾਲ ਤੁਹਾਡੀ ਗੱਲਬਾਤ ਹੋਈ ਹੋਏਗੀ, ਉਹਨਾਂ ਦਾ ਕੀ ਕੁਝ ਕਹਿਣਾ ਹੈ, ਕਿਸ ਤਰੀਕੇ ਦੇ ਨਾਲ ਉਹਨਾਂ ਨੇ ਅਜਿਹਾ ਜਿਹੜਾ ਇਹ ਪੋਸਟਰ ਲਗਾਏ ਨੇ, ਉਹਨਾਂ ਦਾ ਇਸ ਮੁਤਲਕ ਕੋਈ ਸਟੇਟਮੈਂਟ ਸਾਹਮਣੇ ਆਈ?
ਬਿਲਕੁਲ Dal Khalsa ਇਸ ਵਕਤ ਆਹਤ ਹੈ। ਉਹਨਾਂ ਦਾ ਕਹਿਣਾ ਹੈ ਕਿ ਜੇਕਰ ਅਜਿਹੇ ਹਾਲਾਤਾਂ ਦੇ ਵਿੱਚ ਖਾਸ ਕਰਕੇ ਸਿੱਖ ਜਿਹੜੇ ਨੌਜਵਾਨ ਜਾਂ ਸਿੱਖ ਜੱਥੇ ਜਦੋਂ ਦਰਸ਼ਨ ਕਰਨ ਵਾਸਤੇ ਹਿਮਾਚਲ ਵਿੱਚ ਪ੍ਰਵੇਸ਼ ਕਰਦੇ ਨੇ ਤਾਂ ਬਹੁਤ ਸਾਰੇ ਲੋਕ ਜਿਹੜੇ ਨੇ ਉਹਨਾਂ ਨੂੰ ਗਲਤ ਨਿਗਾਹ ਨਾਲ ਦੇਖਦੇ ਨੇ, ਕਿਉਂਕਿ ਦਸਤਾਰ ਨੂੰ ਲੈ ਕੇ ਹੋ ਗਿਆ, ਸੰਤ ਜਰਨੈਲ ਸਿੰਘ ਭਿੰਡਰਾਂਵਾਲਾ ਦੇ ਪੋਸਟਰ ਹੋ ਗਏ, ਜਾਂ ਕਈ ਵਾਰ ਆਪਣੇ ਕਈ ਵਾਰ ਅਸੀਂ ਗੱਡੀਆਂ ਦੇ ਉੱਤੇ ਰੋਸ ਪੋਸਟਰ ਲਾਏ ਹੁੰਦੇ ਨੇ, ਜਾਂ ਕਈ ਵਾਰ ਅਸੀਂ ਆਪਣੀਆਂ ਗੱਡੀਆਂ ਦੇ ਉੱਤੇ ਕਿਸਾਨ ਅੰਦੋਲਨ ਦੇ ਪੋਸਟਰ ਲਾਏ ਹੁੰਦੇ, ਤੇ ਉਹ ਇਸ ਚੀਜ਼ਾਂ ਨੂੰ ਜਿਹੜਾ ਹੈਗਾ ਕਿਤੇ ਨਾ ਕਿਤੇ ਟਾਰਗੇਟ ਕਰਦੇ ਨੇ। ਲੇਕਿਨ ਇਹ ਟਾਰਗੇਟ ਕਰਨਾ ਕਿਤੇ ਵਾਜਬ ਗੱਲ ਨਹੀਂ ਹੈ, ਗਲਤ ਹੈ, ਕਿਉਂਕਿ ਬਿਨਾਂ ਜਾਂਚ ਬਿਨਾਂ ਪੜਤਾਲ ਕੀਤੇ ਲੋਕ ਜਿਹੜੇ ਨੇ ਇਸ ਚੀਜ਼ ਨੂੰ ਟਾਰਗੇਟ ਕਰਦੇ ਨੇ। ਜਦੋਂ ਪੰਜਾਬ ਦੇ ਵਿੱਚ ਬਹੁਤ ਸਾਰੇ ਲੋਕ ਜਦੋਂ ਇੱਥੇ ਕਾਰੋਬਾਰ ਕਰਦੇ ਨੇ, ਆਪਸੀ ਭਾਈਚਾਰਕ ਸਾਂਝ, ਬਹੁਤ ਸਾਰੇ ਰਿਸ਼ਤੇ ਨੇ ਸਾਡੇ ਆਪਸੀ, ਤੇ ਉਹਨਾਂ ਰਿਸ਼ਤਿਆਂ ਦੇ ਵਿੱਚ ਖਟਾਸ ਪੈਦਾ ਹੁੰਦੀ ਨੇ। ਉਹਨਾਂ ਖਟਾਸ ਨੂੰ ਖਤਮ ਕਰਨ ਦੀ ਜ਼ਰੂਰਤ ਹੈ। ਇਸ ਵਕਤ ਸਭ ਤੋਂ ਵੱਡਾ ਸਰਕਾਰ ਨੂੰ, ਦੋਨਾਂ ਸਰਕਾਰਾਂ ਨੂੰ ਬੈਠ ਕੇ, ਖਾਸ ਕਰਕੇ ਪੁਲਿਸ ਪ੍ਰਸ਼ਾਸਨ ਨੂੰ ਹਦਾਇਤ ਕਰਨ ਦੀ ਜ਼ਰੂਰਤ ਹੈ ਕਿ ਲੋਕਾਂ ਨੂੰ ਟਾਰਗੇਟ ਨਾ ਕਰੋ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ ਦਾ ਖਾਮਿਆਜਾ ਬਹੁਤ ਵੱਡਾ ਨੁਕਸਾਨ ਹੋ ਸਕਦਾ। ਲੇਕਿਨ ਸਰਕਾਰਾਂ ਨੂੰ ਆਪਸ ਵਿੱਚ ਬੈਠਣ ਦੀ ਜ਼ਰੂਰਤ ਹੈ, ਆਪਸੀ ਸਾਂਝ ਕਰਨ ਦੀ ਜ਼ਰੂਰਤ ਹੈ, ਤਾਂ ਜੋ ਅਜਿਹੇ ਟਾਰਗੇਟ ਦੁਬਾਰਾ ਅਜਿਹੇ ਭਵਿੱਖ ਵਿੱਚ ਨਾ ਹੋ ਸਕਣ।
ਠੀਕ ਹੈ, ਬਿਲਕੁਲ ਬਿਲਕੁਲ। ਸੋ ਸਰਕਾਰਾਂ ਨੂੰ ਕਿਤੇ ਨਾ ਕਿਤੇ ਆਪ ਇੰਟਰਵੀਨ ਕਰਕੇ ਇਸ ਪੂਰੇ ਮਾਮਲੇ ਨੂੰ ਸ਼ਾਂਤ ਕਰਵਾਉਣਾ ਚਾਹੀਦਾ ਹੈ। ਸਮੇਂ ਰਹਿੰਦੇ ਜੇਕਰ ਸ਼ਾਂਤ ਕਰਵਾ ਦਿੱਤਾ ਗਿਆ ਤਾਂ ਬਹੁਤ ਚੰਗੀ ਗੱਲ ਹੋਏਗੀ ਸਾਰਿਆਂ ਦੇ ਲਈ, ਕਿਉਂਕਿ ਜਿਸ ਤਰੀਕੇ ਦੇ ਨਾਲ ਸੋਸ਼ਲ ਮੀਡੀਆ ਦੇ ਉੱਪਰ ਇੱਕ ਤੋਂ ਬਾਅਦ ਇੱਕ ਵੀਡੀਓ ਸਾਹਮਣੇ ਆ ਰਹੀਆਂ ਨੇ, ਉਸ ਦੇ ਨਾਲ ਕੀ ਸਵਾਲ ਖੜੇ ਹੋ ਰਹੇ ਨੇ।
ਤਾਂ ਦੇਖੋ, ਇੱਕ ਬਣਦਾ ਹੀ ਹੈ ਕਿ ਕਿਉਂ ਸਿੱਖ ਕੌਮ ਨੂੰ ਹੀ ਹਮੇਸ਼ਾ ਟਾਰਗੇਟ ਕੀਤਾ ਜਾਂਦਾ। ਕਿਸੇ ਵੀ ਤਰ੍ਹਾਂ ਦਾ ਕੋਈ ਵੀ ਵਿਵਾਦ ਹੋਵੇ ਤੇ ਉਸ ਦੇ ਵਿੱਚ ਸਭ ਤੋਂ ਪਹਿਲਾਂ ਟਾਰਗੇਟ ਸਿੱਖ ਕੌਮ ਹੁੰਦੀ, ਖਾਸ ਕਰਕੇ ਪੰਜਾਬੀਅਤ, ਪੰਜਾਬੀ ਲੋਕਾਂ ਨੂੰ ਕਿਤੇ ਨਾ ਕਿਤੇ ਟਾਰਗੇਟ ਕਰਨ ਦੀ ਕੋਸ਼ਿਸ਼ ਕੀਤੀ ਹੈ। ਔਰ ਖਾਸ ਕਰਕੇ ਜਿਹੜਾ ਇਹ ਵਾਕਿਆ ਜਦੋਂ ਹਿਮਾਚਲ ਦੇ ਵਿੱਚ ਸਭ ਤੋਂ ਪਹਿਲਾਂ ਨਜ਼ਰ ਆਇਆ ਤਾਂ ਉੱਥੇ ਟਾਰਗੇਟ ਹਮੇਸ਼ਾ ਪੰਜਾਬੀ ਔਰ ਸਿੱਖ ਟੀਮ ਟਾਰਗੇਟ ਹੋਈ ਹੈ।
ਠੀਕ ਹੈ, ਠੀਕ ਹੈ, ਬਿਲਕੁਲ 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 ਰਮਨ, ਕਿਉਂਕਿ ਹਮੇਸ਼ਾ ਹੀ ਜਿਹੜਾ ਹੈ ਅਜਿਹੀਆਂ ਜੇਕਰ ਚੀਜ਼ਾਂ ਨੂੰ ਨਾ ਰੋਕਿਆ ਗਿਆ ਤਾਂ ਇਸ ਦੇ ਨਾਲ ਨੁਕਸਾਨ ਜ਼ਰੂਰ ਹੋ ਸਕਦਾ ਹੈ। ਬਹੁਤ ਬਹੁਤ ਸ਼ੁਕਰੀਆ ਤਮਾਮ ਜਾਣਕਾਰੀ ਦੀ ਸਾਂਝ ਪਾਉਣ ਦੇ ਲਈ।
झंडा किसका लगा है? तेरा मोटरसाइकिल है, झंडा किसका है? कौन है ये? हाँ।
ਤੇ ਜਿਨ੍ਹਾਂ ਨੂੰ ਇਹ ਸੰਤਾਂ ਦੀ ਤਸਵੀਰ ਤੋਂ ਪ੍ਰੋਬਲਮ ਆ, ਜਿਨ੍ਹਾਂ ਨੂੰ ਸੰਤਾਂ ਜੋ ਹਿਮਾਚਲ ਦੇ ਵਿੱਚ ਲਗਾਤਾਰ ਘਟਨਾਵਾਂ ਵਾਪਰ ਰਹੀਆਂ ਨੇ, ਜਿਹੜੇ ਸ਼ਰਾਰਤੀ ਲੋਕ ਨੇ, ਜਿਹੜੇ ਸਾਨੂੰ ਇੱਥੇ ਇਕੱਠਿਆਂ ਵਸਦਾ ਦੇਖਣਾ ਨਹੀਂ ਚਾਹੁੰਦੇ, ਤੇ ਜਿਨ੍ਹਾਂ ਨੂੰ ਇਹ ਸੰਤਾਂ ਦੀ ਤਸਵੀਰ ਤੋਂ ਪ੍ਰੋਬਲਮ ਆ, ਜਿਨ੍ਹਾਂ ਨੂੰ ਸੰਤਾਂ ਦੀ ਉਸ ਗੋਲ ਦਸਤਾਰ ਤੋਂ ਸਮੱਸਿਆ ਆ, ਸਿੱਖਾਂ ਦੀਆਂ ਪ੍ਰਕਾਸ਼ ਦਾੜਿਆਂ ਤੋਂ ਪ੍ਰੋਬਲਮ ਆ, ਉਹ ਅਮਨ ਸੂਦ ਵਰਗੇ ਸ਼ਰਾਰਤੀ ਲੋਕ ਹਿਮਾਚਲ ਦੇ ਜਿਹੜੇ ਲੋਕ ਨੇ ਪੰਜਾਬ ਦੇ ਵਿੱਚ, ਖਾਸ ਕਰ ਸਾਡੇ ਹੁਸ਼ਿਆਰਪੁਰ ਦੇ ਵਿੱਚ ਬਹੁਤ ਸਾਰੇ ਜਿਹੜੇ ਆ ਕੇ ਕਾਰੋਬਾਰ ਕਰਦੇ, ਉਹਨਾਂ ਲਈ ਸਮੱਸਿਆ ਕ੍ਰੀਏਟ ਕਰਨ ਦਾ ਮੁੱਖ ਕਾਰਨ ਬਣ ਰਹੇ ਨੇ। ਤੇ ਅਸੀਂ ਅੱਜ ਇਹ ਕਹਿਣਾ ਚਾਹੁੰਦੇ ਕਿ ਜੇ ਹਿਮਾਚਲ ਦੇ ਵਿੱਚ ਅਮਨ ਸੂਦ ਦਾ ਜੋ ਕਹਿਣਾ ਆ ਕਿ ਭਿੰਡਰਾਂ ਵਾਲੇ ਦੇ ਪੋਸਟਰ ਲੈ ਕੇ, ਝੰਡੇ ਲੈ ਕੇ ਹਿਮਾਚਲ 'ਚ ਵੜਨ ਨਹੀਂ ਦੇਵਾਂਗੇ, ਤੇ ਸਾਡਾ ਪੰਜਾਬ ਦੀ ਧਰਤੀ ਤੋਂ ਇਹ ਐਲਾਨ ਆ ਕਿ ਪੰਜਾਬ ਜਿਹੜਾ ਗੁਰਾਂ ਦੇ ਨਾਂ ਤੇ ਵਸਦਾ ਆ ਤੇ ਸੰਤ ਜਰਨੈਲ ਸਿੰਘ ਹੁਣੀ ਸਾਡੇ ਦਿਲਾਂ 'ਚ ਵਸਦੇ ਨੇ। ਉਹ ਝੰਡਾ ਤੁਸੀਂ ਲਾਹ ਲਿਆ, ਇਹ ਸਾਡੇ ਦਿਲਾਂ 'ਚ ਵਸਦੇ ਨੇ। ਤੇ ਪੰਜਾਬ ਦੇ ਵਿੱਚ ਜੇ ਹਿਮਾਚਲ ਦੀ ਬੱਸ ਨੇ ਹਿਮਾਚਲ ਵਾਲਿਆਂ ਨੇ ਐਂਟਰ ਕਰਨਾ ਆ, ਜੇ ਵੀ ਉਹਦੇ ਬੱਸ ਦੇ ਉੱਪਰ ਇਹ ਤਸਵੀਰ ਸੰਤਾਂ ਦੀ ਲੱਗੀ ਹੋਏਗੀ ਤਾਂ ਉਹੀ ਪੰਜਾਬ 'ਚ ਐਂਟਰ ਕਰ ਸਕਦਾ। ਇਹ ਸਾਡਾ ਨੌਜਵਾਨਾਂ ਦਾ ਅੱਜ ਐਲਾਨ ਆ।